ਸਾਬਕਾ ਡਿਪਟੀ ਮੁੱਖ ਮੰਤਰੀ ਅਤੇ ਕਾਂਗਰਸੀ ਆਗੂ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਮੁਲਾਕਾਤ ਕਰਨ ਤੋਂ ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖ ਕੇ ਡੇਰਾ ਬਾਬਾ ਨਾਨਕ ਵਿੱਚ ਜਿਹੜੀ ਕੱਟੜਾਂ ਵਾਪਰ ਚੀ ਉਹ ਬਹੁਤ ਹੀ ਨਿੰਦਣਯੋਗ ਆ ਉਹਨਾਂ ਨੇ ਆਖਿਆ ਕਿ ਚੋਣਾਂ ਦੌਰਾਨ ਟਕਰਾਰਾਂ ਹੋ ਜਾਂਦੀਆਂ ਹਨ ਪਰ ਕਿਸੇ ਪਬਲਿਕ ਨੁਮਾਇੰਦੇ ਵੱਲੋਂ ਦਸਤਾਰ ਦਾ ਮਜ਼ਾਕ ਉਡਾਣਾ ਬਹੁਤ ਹੀ ਨਿੰਦਣਯੋਗ ਆ ਉਹਨਾਂ ਨੇ ਆਖਿਆ ਕਿ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੈ ਦੁਨੀਆ ਭਰ ਵਿੱਚ ਦਸਤਾਰ ਦਾ ਸਤਿਕਾਰ ਕੀਤਾ ਜਾਂਦਾ ਹੈ ਅਤੇ ਤੁਹਾਨੂੰ ਵੀ ਇਹਦਾ ਸਤਿਕਾਰ ਕਰਨਾ ਚਾਹੀਦਾ ਅਤੇ ਉਹਨਾਂ ਨੇ ਆਖਿਆ ਕਿ ਜਿਨ੍ਹਾਂ ਨੇ ਇਸਦਾ ਮਜ਼ਾਕ ਕੀਤਾ ਹੈ ਉਹ ਬਹੁਤ ਹੀ ਨਿੰਦਨਯੋਗ ਹੈ ਇਸ ਮੁੱਕੇ ਗੱਲਬਾਤ ਕਰਦੇ ਹੋਇਆ ਕੀ ਆਖਿਆ ਆਹ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਕੱਲ ਜਿਹੜੀ ਤੇਰਾ ਪਪਾ ਦਾਣੇ ਕਿ ਬੜੀ ਮਦ ਬਾਕੀ ਘਟਨਾ ਹੋਈ ਹੈ ਚੋਣਾਂ ਹੁੰਦੀਆਂ ਨੇ ਲੜਾਈਆਂ ਹੁੰਦੀਆਂ ਨੇ ਤੇ ਇੱਕ ਪਬਲਿਕ ਦਾ ਨੁਮਾਇੰਦਾ ਉਹ ਕੜੀਆਂ ਪੱਗਾ ਲਵਾ ਕੇ ਤੇ ਜੇ ਇਹ ਗੱਲ ਕਹਿੰਦਾ ਕਈ ਪੱਗਾਂ 'ਚ ਕਿੱਲਾ ਨਹੀਂ ਲੱਗੀਆਂ ਹੁੰਦੀਆਂ ਇਹ ਪੱਗਾਂ ਲੱਤਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ ਇਹ ਉਹਦੀ ਮਾਨਸਿਕਤਾ ਜਿਹੜੀ ਹੈ ਸੂਚ ਹੈ ਜਿਹੜੀ ਇਹਦੀ ਗਿਰੀ ਔਰ ਕਠਿਆ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੋਸਤਾਨ ਦੇ ਵਿੱਚ ਨਹੀਂ ਬੋਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ ਕੁਝ ਰਿਤਾ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾ ਨਹੀਂ ਠੁੱਕੀਆਂ ਤੇ ਪੱਗਾਂ ਲੱਥਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਤ ਨਾ ਕਰੇ ਔਰ ਨਾਲ ਹੀ ਉਹਨਾਂ ਨੂੰ ਇਹ ਕਹਿ ਕੇ ਇਹਨੂੰ ਇੱਥੇ ਤਲਬ ਕੀਤਾ ਜਾਏ ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਂ ਉਹਦੀ ਪੱਗਿਆ ਤੇ ਨਾਂ ਮੇਰੇ ਖੜਾੜੀ ਆ ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾ ਮਾਰਨੀ ਓਏ ਆਪਣੀਆਂ ਪੇਸ਼ਾਨ ਕੇ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਕਟਿਆਰ ਸੋਚ ਆ ਜਿਹੜੇ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨ ਕਰਨ ਅੱਲ ਮੈਂ ਵੇਖਿਆ ਕਿ ਜੋ ਮੈਂ ਤੋਂ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿਚਾਰ ਰਹੇ ਨੇ ਉਹ ਮੇਰੇ ਖਿਆਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੀ ਐਮਐਲਏ ਨੂੰ ਤੋ ਵੈਸੀ ਡੂਡ ਮਰਨਾ ਚਾਹੀਦਾ ਮੈਂ ਕਦੀ ਵੀ ਉਜੜੋ ਕਿ ਕਦੇ ਬੋਲਦਾ ਮੈਨੂੰ ਬੋਲਣਾ ਮੈਂ ਕਰੀ ਉਹਦੇ ਉਹ ਰਿਕਮੈਂਟ ਨਹੀਂ ਕਦੀ ਕੀਤੇ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜਥੇਦਾਰ ਸਾਹਿਬ ਨੂੰ ਉਹ ਤੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚਿਆ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਈ ਜੀ ਹਰਕਤ ਨਾ ਕਰ ਸਕੇ ਮੈਂ ਬੇਨਤੀ ਕੀਤੀ ਕਹਿੰਦੇ ਤੇ ਸਖਤ ਕਾਰਵਾਈ ਕੀਤੀ ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ ਇਹਨਾਂ ਨੂੰ ਆਪਣੇ ਆਪ پتہ ਚੱਲ ਜਾਏਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਉਹਦੇ ਜਿਹੜੀ ਹੈਗੇ ਨੇ ਜਿਹੜੇ ਅਗੇ ਨੇ ਲੋਜ ਕੋਕੋ ਜੇ ਕੋਕੋ ਦੇ ਬੱਚੇ ਤੇ ਮੈਂ ਇੰਨਾ ਕਿ ਸਾਨੂੰ ਸਾਰਿਆਂ ਨੂੰ ਮੈਂ ਵੱਤ ਤੋਂ ਵੱਤ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ ਤੇ ਉਹਨੂੰ 10000 ਰੁਪਏ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਂ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਆ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਐਫੋ ਜੀ ਗੰਦੀ ਸ਼ਬਦਾ ਵਾਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਕਹਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗ ਜਿਗਾ ਇਹ ਚੀਜ਼ਾਂ ਜਿਹੜੀ ਨੇ ਬੜੀਆਂ ਨਿੰਦਨ ਚੋਗ ਤੇ ਤੋਂ ਔਰ ਜੋ ਹੋਨੇ ਕਿਆ ਸੀ ਜੋ ਦਾਮ ਥਾਮ ਕਿ ਜਿਹੜੀ ਕੀ ਕਰਨ ਕੀ ਕੀ ਬੋਲਿਆ ਉਹ ਡੰਡ ਭੇਡ ਭਾਵ ਡਾਂਗ ਛੋਟਾ ਉਹਨੇ ਉਹਨੇ ਇਹੀ ਗੱਲ ਕਹੀ ਸੀ ਨਾ ਕਿ ਸੋਸੋਧੀਆਂ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਆ ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨੇਗੇ ਕਿਤੇ ਕੋਈ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਕੋ ਸਾਰੇ ਪੰਜਾਬ ਦੀ ਪੱਗ ਹੈ ਇਹ ਸਾਡੇ ਸਾਡਾ ਚਿਹਨ ਹੈ ਸਾਡਾ ਨਿਸ਼ਾਨ ਹੈ ਇਹ ਦਸਤਾਰ ਸਾਡੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਜਿਹੜੀ ਸਿਆਸਤੀ ਨੂੰ ਜਿਆਦਾ ਜਨੂਨ ਦੇ ਲੋਕਾਂ ਦੇ পাগল ਹੋ ਕੇ ਆਪਣੇ ਧਰਮ ਦੀ ਜਿਹੜੀ ਕਿੰਨਾਂ ਦੀ ਬੀਬੀ ਕੀਤੀ ਜਾ ਰਹੀ ਕਿ ਉਹਨਾਂ ਦੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸੱਟੇ ਹੋਣਗੇ ਪੰਜਾਬ ਦੇ ਵਿੱਚ ਦੇਖੋ ਇਹ ਇੱਥੇ ਜਥੇਦਾਰ ਸਾਹਿਬ ਨੂੰ ਆਖੇ ਇੱਥੇ ਜਿੱਥੇ ਆਪਾਂ ਖੜੇ ਆ ਜੇ ਇਥੋਂ ਇੱਕ ਸੰਦੇਸ਼ ਚ ਆਏਗਾ ਜਿਹੜੇ ਮਰਤੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਤ ਆ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪ੍ਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਕਾਰਤ ਆ ਪੂਰੀ ਸਭ ਸਿੱਖ ਨੂੰ ਜਿੰਨੀ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ ਸਾਰਿਆਂ ਨੂੰ ਸਤਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਸਤਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਤੇ ਜਥੇਦਾਰ ਸਾਹਿਬ ਨੂੰ ਇਹਨਾਂ ਚੀਜ਼ਾਂ ਤੇ ਬੜਾ ਸਖਤ ਤੇ ਇਹ ਉਹ ਜਿਹੜਾ ਰੋਖਪਣਾ ਪਏਗਾ რუს ਦੇ ਪ੍ਰਧਾਨ ਮੰਤਰੀ რუს ਦੇ ਰਾਸ਼ਪਤੀ ਇਹ ਮੋਰੇ ਬਾਤ